ਸਾਰੇ ਦੋਸਤਾਂ ਨੂੰ ਨਿੱਘੀ ਜੀ ਆਇਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਆਪਾਂ ਘਰ ਦੇ ਵਿੱਚ ਅਦਰਕ ਦੀ ਖੇਤੀ ਕਿਵੇਂ ਕਰ ਸਕਦੇ ਹਾਂ। ਜੇ ਆਪਣੇ ਕੋਲ ਟਿਊਬਵੈੱਲ ਦੇ ਉੱਤੇ ਜਗ੍ਹਾ ਤੇ ਆਪਾਂ ਉੱਥੇ ਲਾਈਏ, ਜੇ ਨਹੀਂ ਤੇ ਘਰੇਲੂ ਬਗੀਚੀ ਦੇ ਵਿੱਚ ਕੀ ਕੀ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਪਊਗੀ, ਇਹ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ। ਆਜੋ ਜੀ, ਬਣੇ ਰਹੋ ਨਾਲ। ਆਪਾਂ ਨੂੰ ਇਹਦੇ ਵਾਸਤੇ ਦੋਸਤੋ ਤਿੰਨ ਚੀਜ਼ਾਂ ਦੀ ਜ਼ਰੂਰਤ ਆ। ਇੱਕ ਆਪਾਂ ਨੂੰ ਨਾਰਮਲ ਖੇਤਾਂ ਦੀ ਮਿੱਟੀ ਚਾਹੀਦੀ ਆ, ਇੱਕ ਆਪਾਂ ਨੂੰ ਰੂੜੀ ਚਾਹੀਦੀ ਆ ਤੇ ਇੱਕ ਸਰੋਂ ਦੀ ਖਲ। ਜਿਨ੍ਹਾਂ ਦੋਸਤਾਂ ਕੋਲ ਸ਼ਹਿਰਾਂ ਦੇ ਵਿੱਚ ਰਹਿ ਰਿਹਾ, ਰੂੜੀ ਨਹੀਂ ਹੈ, ਤੇ ਉਹ ਵਰਮੀ ਕੰਪੋਜ਼ ਦਾ ਵੀ ਇਸਤੇਮਾਲ ਕਰ ਸਕਦੇ ਆ। ਆਪਾਂ 60 ਤੋਂ 70% ਮਿੱਟੀ ਲੈਣੀ ਆ, ਚੰਗੀ ਤਰ੍ਹਾਂ ਮਿੱਟੀ ਨੂੰ ਧੁੱਪ ਲੱਗੀ ਹੋਵੇ। ਉਸ ਤੋਂ ਬਾਅਦ ਮਿੱਟੀ ਦੇ ਵਿੱਚ ਆਪਾਂ ਰੂੜੀ ਮਿਕਸ ਕਰ ਲੈਣੀ ਆ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲੈਣਾ ਹੈ। ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਨੂੰ ਜਾਂ ਤੇ ਆਪਾਂ ਗਰੋ ਬੈਗ ਦੇ ਵਿੱਚ ਵੀ ਇਹਨੂੰ ਲਗਾ ਸਕਦੇ ਹਾਂ। ਗਰੋ ਬੈਗ ਆਸਾਨੀ ਨਾਲ ਆਨਲਾਈਨ ਬਾਜ਼ਾਰ ਚੋਂ ਮਿਲ ਜਾਂਦਾ ਹੈ, ਆਪਾਂ ਆਨਲਾਈਨ ਬਾਏ ਕਰ ਸਕਦੇ ਇਹਨੂੰ। 12 ਇੰਚ, 15 ਇੰਚ, 21 ਇੰਚ। ਘੱਟੋ ਘੱਟ ਅਦਰਕ ਲਾਉਣ ਵਾਸਤੇ ਆਪਾਂ ਨੂੰ 12 ਇੰਚ ਦਾ ਗਰੋ ਬੈਗ ਚਾਹੀਦਾ ਜਾਂ ਗਮਲਾ। ਤੇ ਇਹ ਆਪਾਂ ਲਿਆ ਜੀ ਗਰੋ ਬੈਗ, ਇਹ ਆਪਾਂ ਆਨਲਾਈਨ ਬਾਏ ਕੀਤਾ ਆ। ਤੇ ਇਹ ਹੁਣ ਜਿਹੜੀ ਆਪਾਂ ਨਾਰਮਲ ਮਿੱਟੀ ਤੇ ਰੂੜੀ ਆਪਾਂ ਨੇ ਇਹਦਾ ਮਿਕਸਚਰ ਬਣਾਇਆ ਸੀ, ਇਹਨੂੰ ਆਪਾਂ ਇਹਦੇ 'ਚ ਪਾ ਦੇਣਾ ਹੈ। ਆਹ ਵੇਖੋ, ਹੱਥਾਂ ਦੀ ਸਹਾਇਤਾ ਨਾਲ, ਚਾਹੇ ਆਪਾਂ ਬਾਟੇ ਨਾਲ ਵੀ ਪਾ ਸਕਦੇ ਹਾਂ। ਪਾਉਣ ਤੋਂ ਬਾਅਦ 'ਚ ਇਹਨੂੰ ਚੰਗੀ ਤਰ੍ਹਾਂ ਬਰਾਬਰ ਕਰ ਲੈਣਾ। ਉਸ ਤੋਂ ਬਾਅਦ ਆਪਾਂ ਲੈਣਾ ਅਦਰਕ। ਅਦਰਕ ਆਪਾਂ ਨੂੰ ਨਾਰਮਲ ਨਰਸਰੀ ਤੋਂ ਮਿਲ ਜਾਂਦਾ, ਜਿੱਥੋਂ ਆਪਾਂ ਨੂੰ ਵੱਲਾਂ ਸਬਜ਼ੀਆਂ ਮਿਲਦੀਆਂ ਆ, ਜਾਂ ਆਪਾਂ ਸਬਜ਼ੀ ਦੀ ਦੁਕਾਨ ਤੋਂ ਵੀ ਇਹਨੂੰ ਖਰੀਦ ਸਕਦੇ ਹਾਂ। ਧਿਆਨ ਰਵੇ ਕਿ ਜਦੋਂ ਆਪਾਂ ਖਰੀਦਣਾ, ਆਪਾਂ ਵੇਖਣਾ ਕਿ ਇਹਦੀ ਅੱਖ ਵਗੈਰਾ ਥੋੜ੍ਹੀ ਜਿਹੀ ਬਣੀ ਹੋਵੇ। ਆਹ ਵੇਖੋ, ਇੱਦਾਂ ਆਪਾਂ ਇਹਨੂੰ ਰੱਖ ਦੇਣਾ ਹੈ ਥੋੜ੍ਹਾ ਜਿਹਾ ਡੂੰਘਾ, ਜ਼ਿਆਦਾ ਆਪਾਂ ਨੂੰ ਡੂੰਘਾ ਰੱਖਣ ਦੀ ਲੋੜ ਨਹੀਂ ਆ। ਆਪਾਂ ਇਹਨੂੰ ਗਰੋ ਬੈਗ ਵਿੱਚ ਵੀ ਦੋਸਤੋ ਲਗਾ ਸਕਦੇ ਹਾਂ, ਗਮਲੇ 'ਚ ਵੀ ਲਗਾ ਸਕਦੇ ਹਾਂ, ਕਿਆਰੀਆਂ 'ਚ ਵੀ ਲਗਾ ਸਕਦੇ ਹਾਂ। ਇਹ ਆਪਣੀ 9 ਤੋਂ 10 ਮਹੀਨੇ ਦੀ ਫਸਲ ਆ, ਮਈ ਤੇ ਜੂਨ ਵਿੱਚ ਉਗਾਈ ਜਾਂਦੀ ਆ ਤੇ ਟੋਟਲ ਆਪਾਂ 9 ਤੋਂ 10 ਮਹੀਨੇ ਵਿੱਚ ਇਹਨੂੰ ਹਾਰਵੈਸਟ ਕਰ ਸਕਦੇ ਹਾਂ। ਇਹਦੇ ਉੱਤੇ ਆਪਾਂ ਜਿਹੜਾ ਮਿੱਟੀ ਦਾ ਤੇ ਰੂੜੀ ਦਾ ਮਿਕਸਚਰ ਬਣਾਇਆ ਸੀ, ਉਹ ਆਪਾਂ ਇਹਦੇ ਉੱਪਰ ਹੁਣ ਪਾ ਦੇਣਾ ਆ। ਤੇ ਉਹ ਤੋਂ ਬਾਅਦ 'ਚ, ਪਾਉਣ ਤੋਂ ਬਾਅਦ 'ਚ ਆਪਾਂ ਸਰੋਂ ਦੀ ਖਲ ਪਾਉਣੀ ਹੈ, ਉਹ ਤੁਹਾਨੂੰ ਦੱਸਦੇ ਹਾਂ ਆਪਾਂ। ਇਹ ਆਪਾਂ ਅਦਰਕ ਦੋਸਤੋ ਲਾਤਾ। ਹੁਣ ਆਪਾਂ ਜਿਹੜਾ ਮਿਕਸਚਰ ਬਣਾਇਆ ਸੀ ਮਿੱਟੀ ਦਾ ਤੇ ਰੂੜੀ ਦਾ, ਉਹ ਆਪਾਂ ਇਹਦੇ ਉੱਪਰ ਪਤਲੀ ਪਤਲੀ ਪਰਤ, ਜ਼ਿਆਦਾ ਮੋਟੀ ਨਹੀਂ, ਜਿਹੜਾ 1-1 2-2 ਇੰਚ ਸਿਰਫ ਅਦਰਕ ਢੱਕਿਆ ਜਾਵੇ, ਇਹ ਆਪਾਂ ਇਹਦੇ ਉੱਤੇ ਪਾ ਦੇਣਾ। ਆਹ ਇਹ ਜਿੱਦਾਂ ਕਿ ਤੁਹਾਨੂੰ ਪਹਿਲਾਂ ਦੱਸ ਚੁੱਕਾ ਮੈਂ, ਗਰੋਬੈਗ ਜਾਂ ਗਮਲੇ 'ਚ ਆਪਾਂ ਲਾ ਸਕਦੇ ਇਹਨੂੰ। ਗਰੋਬੈਗ ਆਪਾਂ ਆਨਲਾਈਨ ਬਾਏ ਕਰ ਸਕਦੇ ਹਾਂ, ਕੋਈ ਜ਼ਿਆਦਾ ਮੁਸ਼ਕਲ ਨਹੀਂ ਆਉਂਦੀ। ਇਹ ਵੱਖ-ਵੱਖ ਸਾਈਜ਼ ਦੇ ਵਿੱਚ ਅਵੇਲੇਬਲ ਹੁੰਦੇ ਆ, 12, 15, 18, 21, 24 ਇੰਚ। ਲਓ, ਲਾਤਾ ਆ। ਹੁਣ ਆਪਾਂ ਲੈਣੀ ਆ ਸਰੋਂ ਦੀ ਖਲ, ਇਹਨੂੰ ਆਪਾਂ ਬਰੀਕ ਕਰ ਲੈਣਾ ਥੋੜਾ। ਇਹਦੇ ਉੱਤੇ ਆਪਾਂ ਏਦਾਂ ਛਿੜਕਾਅ ਕਰ ਦੇਣਾ ਇਹਦਾ। ਇਸ ਤੋਂ ਬਾਅਦ ਦੋਸਤੋ ਇਹਨੂੰ ਆਪਾਂ ਭਰ ਦੇਣਾ ਆ। ਤੇ ਜਿਵੇਂ ਕਿ ਮਈ ਜੂਨ ਦੇ ਵਿੱਚ ਗਰਮੀ ਜ਼ਿਆਦਾ ਹੁੰਦੀ ਆ, ਆਪਾਂ ਇਹਦੇ ਉੱਤੇ ਗੱਤਾ ਵਗੈਰਾ ਮਲਚ ਕਰ ਸਕਦੇ ਹਾਂ, ਗੱਤਾ ਪਾ ਸਕਦੇ ਹਾਂ। ਆਹ ਲਓ ਜੀ, 9 ਤੋਂ 10 ਮਹੀਨਿਆਂ ਦੇ ਵਿੱਚ ਇਹਨੇ ਆਪਾਂ ਨੂੰ ਫਸਲ ਨੇ ਤਿਆਰ ਹੋ ਜਾਣਾ। ਜਿਵੇਂ ਜਿਵੇਂ ਇਹ ਵੱਡਾ ਹੁੰਦਾ ਜਾਊ, ਅਦਰਕ ਬੂਝਾ ਬਣਦਾ ਜਾਊ, ਉਵੇਂ ਆਪਾਂ ਇਹਨੂੰ ਖੋਲੀ ਜਾਣਾ ਤੇ ਮਿੱਟੀ ਲਾਈ ਜਾਣੀ ਹੋਰ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਈ ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਜੇ ਤੁਸੀਂ ਫੇਸਬੁੱਕ ਤੇ ਵੇਖ ਰਹੇ ਜੋ ਇਹਨੂੰ, ਤੇ ਪੇਜ ਨੂੰ ਫਾਲੋ ਕਰਨਾ। ਓਕੇ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।